ਉੱਥੇ ਹੀ ਰਾਤ 3:20 ਤੇ ਮੈਨੂੰ ਫੋਨ ਗਿਆ ਗਾ 3 ਵਜੇ ਵੀ ਤੁਹਾਡੀ ਦੁਕਾਨ ਖੁੱਲ੍ਹੀ ਪਈ ਆ, ਵੀ ਚੋਰੀ ਹੋ ਗਈ। 3 ਵਜੇ ਫੋਨ ਗਿਆ, 3:20 ਤੇ ਮੈਂ ਦੁਕਾਨ ਤੇ ਆ ਗਿਆ ਨਾਲ ਦੀ ਨਾਲ ਕੱਪੜੇ ਪਾ ਕੇ। ਤੇ ਜਦੋਂ ਮੈਂ ਦੇਖਿਆ ਆ ਕੇ ਇੱਥੇ ਤਾਂ ਗੱਲੇ ਗੁੱਲੇ ਸਾਰੇ ਖਿਲਰੇ ਪਏ ਸੀ। ਇੱਕ ਘਿਓ ਦੀ ਕੇਨ ਸੀਗੀ ਜੀ ਭਰੀ ਵੀ, ਉਹ ਲੈ ਗਏ ਜੀ। ਇੱਕ ਮੇਰੇ ਚੈੱਕ ਬੁੱਕਾਂ ਸੀਗੀਆਂ, ਇੱਕ ਕਾਪੀਆਂ ਸੀ ਬੈਂਕ ਦੀਆਂ ਤੇ ਦੋ ਚੈੱਕ ਮੇਰੇ ਲੈਣ ਦੇਣ ਵਾਲੇ ਸੀਗੇ ਜੀ, ਉਹ ਲੈ ਗਏ। ਇੱਥੋਂ ਇੱਕ ਤਾਂ ਘਿਓ ਦੀ ਕੇਨੀ ਆ ਜੀ ਭਰੀ ਵੀ, ਇੱਕ ਚੈੱਕ ਬੁੱਕਾਂ ਜੀ, ਇੱਕ ਕਾਪੀਆਂ ਜੀ ਬੈਂਕ ਦੀਆਂ ਤੇ ਇੱਕ ਦੋ ਬੈਗ ਆ ਜੀ ਛੋਟੇ ਛੋਟੇ, ਉਹਨਾਂ ਦੇ ਵਿੱਚ ਪੈਨ ਡਰਾਈਵਾਂ ਸੀਗੀਆਂ ਤੇ ਮੇਰੇ ਜ਼ਰੂਰੀ ਦਸਤਾਵੇਜ਼ ਕਾਗਜ਼ ਸੀਗੇ। ਬਸ ਇਹਨਾਂ ਨੇ ਜਿੰਦਾ ਨੂੰ ਤੋੜਿਆ ਜੀ, ਤੋੜ ਕੇ ਤੇ ਅੰਦਰ ਐਂਟਰ ਹੋ ਗਏ। ਦੁਕਾਨ ਦੇ ਬਸ ਨੁਕਸਾਨ ਜੀ ਉਹੀ ਬਸ ਜਿਹੜਾ ਤੁਹਾਨੂੰ ਦੱਸਿਆ ਜੀ, ਘਿਓ ਤੇ ਆ ਮਤਲਬ ਕਾਪੀਆਂ ਬੈਂਕ ਦੀਆਂ ਤੇ ਚੈੱਕ ਵਗੈਰਾ ਉਹ ਲੈ ਗਏ ਜੀ, ਸਾਰੀਆਂ ਬੁੱਕ ਚੈੱਕ ਬੁੱਕਾਂ ਵੀ ਲੈ ਗਏ। ਮੇਰਾ ਨਾਮ ਹੈ ਸ਼੍ਰੇਸ਼ ਕੁਮਾਰ ਜੀ। ਮੇਰੀ ਦੁਕਾਨ ਹੈ ਜੀ ਫੈਕਟਰੀ ਰੋਡ ਤੇ, ਪੁਲ ਦੇ ਥੱਲੇ ਤੋਂ ਢਲਾਣ ਉਤਰਦੇ ਆ, ਡੈਰੀ ਹੈ ਜੀ। ਉੱਥੇ ਹੀ ਰਾਤ 3:20 ਤੇ ਮੈਨੂੰ ਫੋਨ ਗਿਆ ਗਾ 3 ਵਜੇ ਵੀ ਤੁਹਾਡੀ ਦੁਕਾਨ ਖੁੱਲ੍ਹੀ ਪਈ ਆ, ਵੀ ਚੋਰੀ ਹੋ ਗਈ। ਤੇ ਮੈਂ 3 ਵਜੇ ਫੋਨ ਗਿਆ, 3:20 ਤੇ ਮੈਂ ਦੁਕਾਨ ਤੇ ਆ ਗਿਆ ਨਾਲ ਦੀ ਨਾਲ ਕੱਪੜੇ ਪਾ ਕੇ। ਤੇ ਜਦੋਂ ਮੈਂ ਦੇਖਿਆ ਆ ਕੇ ਇੱਥੇ ਤਾਂ ਗੱਲੇ ਗੁੱਲੇ ਸਾਰੇ ਖਿਲਰੇ ਪਏ ਸੀ। ਇੱਕ ਘਿਓ ਦੀ ਕੇਨ ਸੀਗੀ ਜੀ ਭਰੀ ਵੀ, ਉਹ ਲੈ ਗਏ ਜੀ। ਇੱਕ ਮੇਰੇ ਚੈੱਕ ਬੁੱਕਾਂ ਸੀਗੀਆਂ, ਇੱਕ ਕਾਪੀਆਂ ਸੀ ਬੈਂਕ ਦੀਆਂ ਤੇ ਦੋ ਚੈੱਕ ਮੇਰੇ ਲੈਣ ਦੇਣ ਵਾਲੇ ਸੀਗੇ ਜੀ, ਉਹ ਲੈ ਗਏ।
ਅੱਜ ਤੋਂ ਪਹਿਲਾਂ ਇਦਾਂ ਦੀ ਕੋਈ ਵਾਰਦਾਤ ਜਾਂ ਚੋਰੀ ਦੀ ਕੋਈ ਘਟਨਾ ਹੋਈ?
ਨਾ ਜੀ, ਪਹਿਲਾਂ ਤਾਂ ਕੋਈ ਇੱਥੇ ਸਾਡੇ ਤਾਂ ਨਹੀਂ ਹੋਈ ਇੱਥੇ, ਆਹ ਪਹਿਲੀ ਘਟਨਾ ਹੈ ਜਿਹੜੀ। ਇੱਥੋਂ ਇੱਕ ਤਾਂ ਘਿਓ ਦੀ ਕੇਨੀ ਆ ਜੀ ਭਰੀ ਵੀ, ਇੱਕ ਚੈੱਕ ਬੁੱਕਾਂ ਜੀ, ਇੱਕ ਕਾਪੀਆਂ ਜੀ ਬੈਂਕ ਦੀਆਂ ਤੇ ਇੱਕ ਦੋ ਬੈਗ ਆ ਜੀ ਛੋਟੇ ਛੋਟੇ, ਉਹਨਾਂ ਦੇ ਵਿੱਚ ਪੈਨ ਡਰਾਈਵਾਂ ਸੀਗੀਆਂ ਤੇ ਮੇਰੇ ਜ਼ਰੂਰੀ ਦਸਤਾਵੇਜ਼ ਕਾਗਜ਼ ਸੀਗੇ ਜੀ। ਬਸ ਇਹਨਾਂ ਨੇ ਜਿੰਦਾ ਨੂੰ ਤੋੜਿਆ ਜੀ, ਤੋੜ ਕੇ ਤੇ ਅੰਦਰ ਐਂਟਰ ਹੋ ਗਏ। ਦੁਕਾਨ ਦੇ ਬਸ ਨੁਕਸਾਨ ਜੀ ਉਹੀ ਬਸ ਜਿਹੜਾ ਤੁਹਾਨੂੰ ਦੱਸਿਆ ਜੀ, ਘਿਓ ਤੇ ਆ ਮਤਲਬ ਕਾਪੀਆਂ ਬੈਂਕ ਦੀਆਂ ਤੇ ਚੈੱਕ ਵਗੈਰਾ ਉਹ ਲੈ ਗਏ ਜੀ, ਸਾਰੀਆਂ ਬੁੱਕ ਚੈੱਕ ਬੁੱਕਾਂ ਵੀ ਲੈ ਗਏ ਜੀ। ਹਾਂ, ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ ਜੀ। ਮਤਲਬ ਵੀ ਇਹ ਸ਼ਹਿਰ ਦੇ ਵਿੱਚ ਦੁਕਾਨ ਆ ਜੀ, ਇਹ ਜੇ ਇੱਥੇ ਨਹੀਂ ਸਹੀ, ਅਸੀਂ ਨਹੀਂ ਉਹ ਹੈਗੀ ਸੇਫ ਹੈਗੀ, ਤਾਂ ਹੋਰ ਲੋਕ ਕਿੱਥੋਂ ਸੇਫ ਹੋ ਸਕਦੇ ਨੇ? ਸਹੀ।
ਹੁਣ ਤੱਕ ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਜਾਂ ਕਿਸੇ ਅਧਿਕਾਰੀ
ਹਾਂ, ਮੇਰੀ ਪੁਲਿਸ 'ਚ ਗੱਲ ਹੋਈ ਸੀਗੀ ਜੀ, ਉਹ ਕਹਿੰਦੇ ਫੋਟੋਆਂ ਖਿੱਚ ਲਓ ਤੇ ਬਸ ਤੁਸੀਂ ਆ ਜਾਓ ਥਾਣੇ, ਕਹਿੰਦੇ ਵੀ ਰਪਟ ਪਾ ਦਿੰਦੇ।
ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਵੱਲੋਂ ਇੱਥੇ ਆ ਕੇ ਸ਼ਮੂਲੀਅਤ ਕੀਤੀ ਗਈ ਹੈ?
ਨਹੀਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਆਈ ਨਹੀਂ ਜੀ ਪੁਲਿਸ ਕੋਈ ਨਹੀਂ।
ਤਕਰੀਬਨ ਕਿੰਨੇ ਵਜੇ ਤੁਸੀਂ ਕਾਲ ਕੀਤੀ ਸੀ ਤੇ ਕਿੰਨਾ ਸਮਾਂ ਲੱਗਾ?
ਇਹ ਘੰਟਾ ਹੋ ਗਿਆ ਜੀ ਇੱਕ ਜੀ ਮੈਂ ਕਾਲ ਕੀਤੀ। ਇੱਥੋਂ ਇੱਕ ਤਾਂ ਘਿਓ ਦੀ ਕੇਨੀ ਆ ਜੀ ਭਰੀ ਵੀ, ਇੱਕ ਚੈੱਕ ਬੁੱਕਾਂ ਜੀ, ਇੱਕ ਕਾਪੀਆਂ ਜੀ ਬੈਂਕ ਦੀਆਂ ਤੇ ਇੱਕ ਦੋ ਬੈਗ ਆ ਜੀ ਛੋਟੇ ਛੋਟੇ, ਉਹਨਾਂ ਦੇ ਵਿੱਚ ਪੈਨ ਡਰਾਈਵਾਂ ਸੀਗੀਆਂ ਤੇ ਮੇਰੇ ਜ਼ਰੂਰੀ ਦਸਤਾਵੇਜ਼ ਕਾਗਜ਼ ਸੀਗੇ ਜੀ। ਬਸ ਇਹਨਾਂ ਨੇ ਜਿੰਦਾ ਨੂੰ ਤੋੜਿਆ ਜੀ, ਤੋੜ ਕੇ ਤੇ ਅੰਦਰ ਐਂਟਰ ਹੋ ਗਏ। ਦੁਕਾਨ ਦੇ ਬਸ ਨੁਕਸਾਨ ਜੀ ਉਹੀ ਬਸ ਜਿਹੜਾ ਤੁਹਾਨੂੰ ਦੱਸਿਆ ਜੀ, ਘਿਓ ਤੇ ਆ ਮਤਲਬ ਕਾਪੀਆਂ ਬੈਂਕ ਦੀਆਂ ਤੇ ਚੈੱਕ ਵਗੈਰਾ ਉਹ ਲੈ ਗਏ ਜੀ, ਸਾਰੀਆਂ ਬੁੱਕ ਚੈੱਕ ਬੁੱਕਾਂ ਵੀ ਲੈ ਗਏ ਜੀ। ਹਾਂ, ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ ਜੀ। ਮਤਲਬ ਵੀ ਇਹ ਸ਼ਹਿਰ ਦੇ ਵਿੱਚ ਦੁਕਾਨ ਆ ਜੀ, ਇਹ ਜੇ ਇੱਥੇ ਨਹੀਂ ਸਹੀ, ਅਸੀਂ ਨਹੀਂ ਉਹ ਹੈਗੀ ਸੇਫ ਹੈਗੀ, ਤਾਂ ਹੋਰ ਲੋਕ ਕਿੱਥੋਂ ਸੇਫ ਹੋ ਸਕਦੇ ਨੇ? ਸਹੀ।
ਹੁਣ ਤੱਕ ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਜਾਂ ਕਿਸੇ ਅਧਿਕਾਰੀ
ਹਾਂ, ਮੇਰੀ ਪੁਲਿਸ 'ਚ ਗੱਲ ਹੋਈ ਸੀਗੀ ਜੀ, ਉਹ ਕਹਿੰਦੇ ਫੋਟੋਆਂ ਖਿੱਚ ਲਓ ਤੇ ਬਸ ਤੁਸੀਂ ਆ ਜਾਓ ਥਾਣੇ, ਕਹਿੰਦੇ ਵੀ ਰਪਟ ਪਾ ਦਿੰਦੇ।
ਨਾਲ? ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਵੱਲੋਂ ਇੱਥੇ ਆ ਕੇ ਸ਼ਮੂਲੀਅਤ ਕੀਤੀ ਗਈ ਹੈ?
ਨਹੀਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਆਈ ਨਹੀਂ ਜੀ ਪੁਲਿਸ ਕੋਈ ਨਹੀਂ।
ਤਕਰੀਬਨ ਕਿੰਨੇ ਵਜੇ ਤੁਸੀਂ ਕਾਲ ਕੀਤੀ ਸੀ ਤੇ ਕਿੰਨਾ ਸਮਾਂ ਲੱਗਾ?
ਇਹ ਘੰਟਾ ਹੋ ਗਿਆ ਜੀ ਇੱਕ ਜੀ ਮੈਂ ਕਾਲ ਕੀਤੀ।